ਕੌਡੀ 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 ਕਬੱਡੀ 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 ਕਬੱਡੀ।
ਜਲੰਧਰ ਦੇ ਸੋ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਬਾਗੜੀਆਂ ਦੀ ਮਹਾਪੰਜਾਬ ਚੈਂਪੀਅਨਸ਼ਿਪ ਦਾ ਰਿਜ਼ਲਟ। ਜਲੰਧਰ ਦੇ ਨੰਬਰ ਰਹੇ ਨੇ ਵੀਹ, ਕਪੂਰਥਲਾ ਦੇ ਨੰਬਰ ਛੱਤੀ, ਕਪੂਰਥਲਾ ਫਸਟ, ਜਲੰਧਰ ਸੈਕੰਡ ਤੇ ਬੈਸਟ ਸੁਰਖਪੁਰੀਏ ਯੋਧੇ ਦੇ ਅੱਠ ਟੱਚ ਤੇ ਤਿੰਨ ਜਫੇ ਨੇ। ਸਨੀ ਕਾਲਾ ਸੰਘਿਆਂ ਦੇ ਅੱਠ ਟੱਚ ਤੇ ਪੰਜ ਜਫੇ ਨੇ। ਬੈਸਟ ਸਨੀ ਕਾਲਾ ਸੰਘਿਆ, ਤਾੜੀਆਂ ਮਾਰ ਲਓ ਜ਼ੋਰਦਾਰ। ਬੈਸਟ ਜਾਫੀ ਸਨੀ ਕਾਲਾ ਸੰਘਿਆ। ਉੱਨੀ ਕਬੱਡੀਆਂ ਪਾਈਆਂ, ਇੱਕ ਜਫਾ ਲੱਗਾ ਤੇ ਬੈਸਟ ਜਿਹੜਾ ਪਿਛਲੇ ਸਾਲ ਇੱਕ ਨੰਬਰ ਤੋਂ ਰਹਿ ਗਿਆ ਸੀ, ਉਹ ਬੈਸਟ ਰੇਡਰ ਕੌਣ? ਹਰਮਨ ਬੁਲਟ ਖੀਰਾ ਵਾਲੀਆ। ਉੱਨੀ ਕਬੱਡੀਆਂ ਤੇ ਅਠਾਰਾਂ ਨੰਬਰ ਬੈਸਟ ਰੇਡਰ ਹਰਮਨ ਬੁਲਟ ਤੇ ਬੈਸਟ ਜਾਫੀ ਸਨੀ ਕਾਲਾ ਸੰਘਿਆ।
ਹਾਂਜੀ, ਉਧਰ।